2 ਦਿਨ ਪਹਿਲਾਂ ਦਾ ਸੀਗਾ ਜਿਹੜਾ ਤੁਸੀਂ ਵਿਸ਼ਵਾਸ ਦੇ ਵਿੱਚ ਲੈਣ ਵਾਲੀ ਗੱਲ, ਇਹ ਗੱਲ ਨਹੀਂ ਹੋ ਸਕਦੀ। ਪਰ ਤੁਸੀਂ ਇੱਕ ਮਿੰਟ ਐਸਡੀਐਮ ਮੈਡਮ ਜੀ, ਇੱਕ ਗੱਲ ਦੱਸੋ, ਤੁਸੀਂ ਰੋਜ਼ ਬੰਨ ਤੋਂ ਜਾਂਦੇ ਹੋ, ਦੱਸੋ ਆਹ ਪਿੰਡਾਂ ਦੇ ਵਿੱਚ ਜਿਹੜੀਆਂ ਸੜਕਾਂ ਬੰਨ ਤੇ ਨਹੀਂ ਜਾਂਦੇ ਆ, ਕੋਈ ਲੰਘਣ ਦੇ ਲਾਇਕ ਹੈਗੀਆਂ? ਤੁਸੀਂ ਰੋਜ਼ ਜਾਂਦੇ ਨੇ ਤੇ 13 ਸਾਲ ਹੋ ਗਏ ਸਾਡੀਆਂ ਸੜਕਾਂ ਬਣੀਆਂ ਨੂੰ, ਤੁਹਾਡਾ ਪ੍ਰਸ਼ਾਸਨ ਕੀ ਕਰਦਾ? ਦਿਹਾੜੀ ਵਾਲੇ ਏਰੀਏ ਦੇ ਵਿੱਚ ਪਰਲੇ ਪਾਸੇ ਨੂੰ ਜਾਓ, ਸਾਰੀਆਂ ਸੜਕਾਂ ਵਧੀਆ ਨੇ ਤੇ ਸਾਡੇ ਏਰੀਏ ਦੀਆਂ ਸੜਕਾਂ ਕਿਉਂ ਟੁੱਟੀਆਂ ਨੇ? ਸਾਡੇ।
ਆ ਸਾਡੇ ਕੋਲ ਹੱਲ ਹੀ ਇਹ ਆ।
ਜਿਵੇਂ ਕਿ ਰੇਹੜੀ ਫੜੀ ਵਾਲੇ ਸੀਗੇ, ਉਹਨਾਂ ਬਾਰੇ ਕੀ ਕਿਹਾ ਗਿਆ?
ਉਹ ਰੇਹੜੀ ਫੜੀ ਸਾਰੀ ਚੁਕਾਤੀ, ਉਹ ਕਹਿੰਦੇ ਰੈਗੂਲਰ ਚੁਕਾ ਕੇ ਰੱਖਾਂਗੇ, ਨਹੀਂ ਲਾਉਣ ਦਿੰਦੇ ਅਸੀਂ। ਠੀਕ ਹੈ ਨਾ?
ਤੁਹਾਡੇ ਵੱਲੋਂ ਧਰਨਾ ਚੱਕਿਆ ਜਾ ਰਿਹਾ?
ਹਾਂ, ਸਾਡੇ ਧਰਨਾ ਚੱਕਣਾ ਹੈ, ਜਦੋਂ ਉਹ ਕਹਿ ਰਿਹਾ ਵੀ ਸਵੇਰੇ ਸ਼ੁਰੂ ਕਰਾਵਾਂਗੇ ਆਪਾਂ।
ਅੱਛਾ, ਕੱਲ੍ਹ ਤੋਂ।
ਤੇ ਗੱਲ ਹੋ ਗਈ ਹੈ ਜਦੋਂ।
ਜੇ ਬਾਈ ਚਾਂਸ ਨਾ ਕੰਮ ਸ਼ੁਰੂ ਹੋਇਆ, ਦੁਬਾਰਾ ਫਿਰ ਲਗਾਇਆ ਜਾਊ?
ਫਿਰ ਲਗਾ ਲਾਂਗੇ। ਸੁਖਦੇਵ।
ਰਾਹੋਂ ਰੋਡ ਸਾਰਿਆਂ ਨੂੰ ਪਤਾ ਹੀ ਹੈ, ਰਾਹੋਂ ਰੋਡ ਦੇ ਉੱਤੇ ਇਸ਼ੂ ਆ ਰਿਹਾ ਸੀ ਉੱਥੇ ਜਿਹੜੇ ਆਸ-ਪਾਸ ਦੇ ਪਿੰਡ ਨੇ ਕਿ ਰੋਡ ਦੀ ਬਹੁਤ ਜ਼ਿਆਦਾ ਖਸਤਾ ਹਾਲਤ ਹੈ, ਤੇ ਉਹਦੇ ਰਿਲੇਟਡ ਅੱਜ ਇਹਨਾਂ ਨੇ ਕਿ ਉੱਥੇ ਉਹਦੇ ਰੋਸ ਪ੍ਰਦਰਸ਼ਨ ਵਜੋਂ ਅੱਜ ਆ ਕੇ ਇੱਥੇ ਨੇ ਲਾਡੋਵਾਲ ਧਰਨਾ ਲਾਇਆ ਸੀ।
ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਉੱਥੇ ਰੇਹੜੀਆਂ ਫੜੀਆਂ ਕਾਫੀ ਲੱਗੀਆਂ ਨੇ ਸੜਕਾਂ ਦੇ ਉੱਤੇ, ਜਾਮ ਵੀ ਇਸ ਕਰਕੇ ਲੱਗਾ।
ਜਦੋਂ ਆਪਾਂ ਕਿਉਂਕਿ ਉਹ ਲੁਧਿਆਣਾ ਦਾ ਕਾਰਪੋਰੇਸ਼ਨ ਦੇ ਅੰਦਰ ਹੈ, ਲੁਧਿਆਣੇ ਦੀ ਮਤਲਬ ਮੇਨ ਮਾਰਕੀਟ ਟਾਈਪ ਹੈ, ਉੱਥੇ ਵਸੋਂ ਜਿਹੜੀ ਹੈ ਬਹੁਤ ਜ਼ਿਆਦਾ ਹੈ, ਇਸ ਕਰਕੇ ਉੱਥੇ ਰੇਹੜੀਆਂ ਵਗੈਰਾ ਲੱਗ ਜਾਂਦੀਆਂ ਨੇ ਕਈ ਵਾਰੀ ਸੜਕਾਂ ਦੇ ਉੱਤੇ। ਤਾਂ ਉਹਦੇ ਲਈ ਆਲਰੇਡੀ ਡੀਸੀ ਸਾਹਿਬ ਵੱਲੋਂ ਸਾਰੇ ਮਹਿਕਮਿਆਂ ਨੂੰ ਹਦਾਇਤਾਂ ਹੋ ਗਈਆਂ ਨੇ। ਜਿਹੜੀ ਸੜਕ ਮਿਊਨਿਸਪਲ ਕਾਰਪੋਰੇਸ਼ਨ ਦੇ ਅੰਡਰ ਜਿੰਨਾ ਸਟ੍ਰੈਚ ਆਉਂਦਾ, ਉਹਦੇ ਤੇ ਵੀ ਉਹਨਾਂ ਦਾ ਤਹਿ ਬਾਜ਼ਾਰੀ ਜਿਹੜਾ ਯੂਨਿਟ ਆ ਉਹ ਕੱਲ੍ਹ ਦਾ ਲੱਗਿਆ ਹੋਇਆ। ਅੱਜ ਤੁਸੀਂ ਸਾਰੇ ਜਣੇ ਉੱਥੋਂ ਹੀ ਲੰਘ ਕੇ ਆਏ ਹੋ, ਆਪਾਂ ਨੂੰ ਪਤਾ ਹੀ ਹੈ ਕਿ ਉੱਥੇ ਅੱਜ ਕਾਫੀ ਜ਼ਿਆਦਾ
ਹਟਾਇਆ ਗਿਆ ਵਾ ਧਰਨਾ।
ਇਹਨਾਂ ਦੀ ਇਹੀ ਮੰਗ ਸੀਗੀ ਕਿ ਐਕਚੁਅਲੀ ਕੀ ਹੈ ਕਿ ਉੱਥੇ ਰੋਡ ਦੀ ਫੋਰ ਲੇਨਿੰਗ ਦਾ ਹੈਗਾ ਪ੍ਰਸਤਾਵ ਹੈ ਜਿਹੜਾ, ਤੇ ਫੋਰ ਲੇਨਿੰਗ ਦੇ ਲਈ ਬਿਜਲੀ ਦੇ ਖੰਭੇ ਸਾਈਡ ਤੇ ਕਰਨੇ ਪੈਣਗੇ, ਤੇ ਬਿਜਲੀ ਦੇ ਖੰਭੇ ਸਾਈਡ ਕਰਦੇ ਆ ਤਾਂ ਉਹ ਇੱਕ ਬਹੁਤ ਲੰਬਾ ਪ੍ਰੋਸੀਜਰ ਹੋ ਜਾਂਦਾ, ਉਹਨਾਂ ਦੀ ਅਪਰੂਵਲ ਵੀ ਔਖੀ ਮਿਲਦੀ ਹੈ ਤੇ ਉਹਨਾਂ ਨੂੰ ਮਤਲਬ ਬਿਜਲੀ ਆਪਾਂ ਨੂੰ ਕੱਟ ਕਰਨੀ ਪੈਂਦੀ ਹੈ, ਕੱਟ ਲਾਉਣੇ ਪੈਂਦੇ ਨੇ, ਤਾਂ ਉਹਦੇ ਨਾਲ ਹੁਣ ਉਹ ਥੋੜ੍ਹਾ ਜਿਹਾ ਡਿਲੇ ਵਾਲਾ ਪ੍ਰੋਸੀਜਰ ਹੈ। ਤੇ ਇਹਨਾਂ ਦੀ ਮੰਗ ਸੀਗੀ ਕਿ ਜਦ ਤੱਕ ਉਹ ਨਹੀਂ ਹੋ ਜਾਂਦਾ, ਉਨੀ ਦੇਰ ਤੱਕ ਜਿਹੜੀ ਸੜਕ ਹੈਗੀ ਹੈ, ਜਿੰਨਾ ਬੈੱਡ ਹੈਗਾ, ਉਹਨੂੰ ਹੀ ਤੁਸੀਂ ਮੋਟਰੇਬਲ ਕਰ ਦਿਓ। ਤਾਂ ਉਹ ਇੱਥੇ ਅਸੀਂ ਇਹਨਾਂ ਨੂੰ ਇਹ ਆਸ਼ਵਾਸਨ ਦਵਾਇਆ ਕਿ ਕੱਲ੍ਹ ਤੋਂ ਹੀ ਅਸੀਂ ਉਹਨਾਂ ਨੂੰ ਮੋਟਰੇਬਲ ਕਰਨ ਦਾ, ਯਾਨੀ ਜਿੰਨਾ ਕੁ ਉਹਨੂੰ ਵਧੀਆ ਤੋਂ ਵਧੀਆ ਇਹਨਾਂ ਦੀਆਂ ਗੱਡੀਆਂ ਸੌਖੇ ਤਰੀਕੇ ਨਾਲ ਉਹਦੇ ਤੋਂ ਲੰਘ ਜਾਣ, ਜਿਹੜਾ ਆਲਰੇਡੀ ਬਣਿਆ ਹੋਇਆ, ਉਹਨੂੰ ਅਸੀਂ ਪੈਚ ਵਰਕ ਸਟਾਰਟ ਕਰਾ ਰਹੇ ਹਾਂ ਕੱਲ੍ਹ ਤੋਂ।
ਲੇਕਿਨ ਮੈਮ, ਨੈਸ਼ਨਲ ਹਾਈਵੇ ਦੀ ਗੱਲ ਕੀਤੀ ਜਾਵੇ ਤਾਂ ਨੈਸ਼ਨਲ ਹਾਈਵੇ ਦੀ ਕਈ ਐਸੀ ਸੜਕਾਂ ਨੇ, ਚਾਹੇ ਰਾਹੋਂ ਰੋਡ ਲਾ ਲਈਏ, ਟਰਾਂਸਪੋਰਟ ਨਗਰ ਲਾ ਲਈਏ, ਕਿ ਨੈਸ਼ਨਲ ਹਾਈਵੇ ਕੋਈ ਪੈਸਾ ਨਹੀਂ ਹੈ ਕਿ ਪੰਜਾਬ ਨੂੰ ਹੱਸਦਾ ਵਸਦਾ ਨਹੀਂ ਕਰ ਸਕਦੇ, ਕਿ ਰੋਡਾਂ ਨਹੀਂ ਬਣਾ ਸਕਦੇ?
ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ, ਇਹ ਨੈਸ਼ਨਲ ਹਾਈਵੇ ਦੀਆਂ ਸੜਕਾਂ ਨਹੀਂ ਹੈਗੀਆਂ। ਰਾਹੋਂ ਰੋਡ, ਹਾਂ, ਰਾਹੋਂ ਰੋਡ ਹੈ ਜਿਹੜੀ, ਇਹ PWD ਦੀ ਸੜਕ ਹੈ।
ਪੀਡੀ ਦੀ ਆਉਣਗੇ। ਹਾਂਜੀ
ਇਹ PWD ਦੀ ਸੜਕ ਦਾ ਸਾਰਾ ਕੁਝ ਅਪਰੂਵ ਹੋਇਆ ਹੋਇਆ, ਪੈਸਾ ਵੀ ਸੈਂਕਸ਼ਨ ਹੋਇਆ ਹੋਇਆ, ਸਿਰਫ ਇਹਦੇ 'ਚ ਕੋਈ scope of project change ਹੋਣ ਦੇ ਨਾਲ ਵਾਲੇ ਦੀ ਇਹਦੇ 'ਚ ਤੁਹਾਨੂੰ PWD department ਜਿਹੜਾ ਜ਼ਿਆਦਾ ਦੱਸ ਸਕਦਾ, ਤੁਸੀਂ ਉਹਨਾਂ ਨਾਲ ਇੱਕ ਵਾਰੀ ਟਾਈ ਅਪ ਕਰ ਲਓ।
ਚੇਂਜ ਕਿਉਂ ਹੋ ਗਿਆ? ਇੱਥੇ ਪਹੁੰਚ ਕੇ ਰੋਲ ਅਦਾ ਕੀਤਾ, ਬਿਲਕੁਲ ਵਧੀਆ। ਇੱਥੇ ਸਾਨੂੰ ਸਰ ਮੌਕੇ ਤੇ ਪਹੁੰਚੇ ਸਰ ਇੰਨਾ ਨੂੰ।
ਨਹੀਂ, ਆਸ਼ਵਾਸਨ ਤਾਂ ਜੋ ਐਸਡੀਐਮ ਸਾਹਿਬ ਕਹਿ ਕੇ ਗਏ ਨੇ, ਉਹ ਬਿਲਕੁਲ ਕੱਲ੍ਹ ਤੋਂ ਕੰਮ ਸ਼ੁਰੂ ਕਰ ਦੇਣਗੇ। ਤੇ ਬਟ ਮੈਂ ਤੁਹਾਡੇ ਥਰੂ ਇਹ ਵੀ ਕਹਿਣਾ ਵੀ ਆਪਾਂ ਛੋਟੀ ਛੋਟੀ ਗੱਲ ਨੂੰ ਲੈ ਕੇ ਜਿਹੜੀ ਬੈਠ ਕੇ ਹੱਲ ਹੋ ਸਕਦੀ, ਜਿਹੜੀ ਉੱਥੋਂ ਸ਼ੁਰੂ 'ਚ ਹੋ ਸਕਦੀ ਸੀ, ਉੱਥੇ ਹੀ ਰੁਕ ਜਾਣਾ ਚਾਹੀਦਾ ਸੀ, ਇੱਥੇ ਆਉਣ ਦੀ ਜ਼ਰੂਰਤ ਨਹੀਂ ਸੀ। ਇਹਦੇ ਨਾਲ ਨੁਕਸਾਨ ਵੀ ਹੁੰਦਾ ਹਾਈਵੇ ਅਥਾਰਟੀ ਦਾ ਵੀ ਨੁਕਸਾਨ ਹੈ, ਵੈਸੇ ਵੀ ਪਬਲਿਕ ਵੀ ਹੈਰਾਨ ਹੁੰਦੀ ਹੈ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਸਰ, ਜਿਹੜਾ ਹੁਣ
ਬਿਲਕੁਲ। ਇਹਨਾਂ ਨੇ ਸਮਾਂ ਕਿੰਨਾ ਮੰਗਿਆ ਸਰ? ਕੁਝ ਸਮੇਂ ਦੀ ਗੱਲ ਹੋਈ ਇਹਨਾਂ ਦੀ?
ਸਮਾਂ ਉਹ ਕਹਿੰਦੇ ਅਸੀਂ ਕੱਲ੍ਹ ਤੋਂ ਹੀ ਸਟਾਰਟ ਕਰ ਦਿਆਂਗੇ ਕੰਮ। ਬਾਕੀ ਉਹਨਾਂ ਨੇ ਕਹਿਤਾ, ਜੇ ਐਸਡੀਐਮ ਸਾਹਿਬ ਨੇ ਕਿਹਾ ਵੀ ਜੇ ਕੋਈ ਕਿਸੇ ਨੂੰ ਦਿੱਕਤ ਆ ਤਾਂ ਸਾਡੇ ਨਾਲ ਆ ਕੇ ਰਾਬਤਾ ਕਾਇਮ ਕਰ ਲੈ, ਕਿਹੜੀਆਂ ਕਿਹੜੀਆਂ ਰੋਡਾਂ ਕਦੋਂ ਕਦੋਂ ਕਿਵੇਂ ਬਣਾਉਣੀਆਂ, ਸਾਰਾ ਸ਼ਡਿਊਲ ਉਹਨਾਂ ਦੇ ਕੋਲ।
ਤੁਹਾਡਾ ਬਹੁਤ ਵਧੀਆ ਕੰਮ ਰਿਹਾ ਜੀ ਹਰਪਾਲ।
ਭਾਰਤੀ ਕਿਸਾਨ ਜੇਕਰ ਕੰਮ ਦੁਬਾਰਾ ਨਹੀਂ ਹੋਇਆ।
ਉਹ ਘੇਰਨਾ ਤਾਂ ਉਹਨਾਂ ਦਾ, ਬਾਕੀ ਉਹਦੇ 'ਚ ਅਸੀਂ ਐਕਸ਼ਨ ਕੀ ਲੈਣਾ ਅੱਗੇ ਵਾਸਤੇ ਉਹ ਅਸੀਂ ਦੇਖਣਾ। ਤੇ ਦੂਜੀ ਗੱਲ ਇਹ ਹੈਗੀ ਆ ਵੀ ਜਿਹੜਾ ਕੰਮ ਕਰਨਾ, ਕੰਮ ਲਈ ਆਸ਼ਵਾਸਨ ਦੇਤਾ ਤੇ ਇਹ ਕੰਮ ਉਹਨਾਂ ਦਾ ਹੋ ਜੇ, ਇਹ ਚੀਜ਼ ਦੀ ਨੌਬਤ ਨਾ ਆਵੇ, ਅਸੀਂ ਤਾਂ ਇਹੀ ਕੋਸ਼ਿਸ਼ ਕਰਾਂਗੇ।
ਇੱਥੋਂ ਜਾ ਰਹੇ।
ਬਿਲਕੁਲ ਜੀ, ਜਾ ਰਹੇ ਨੇ, ਕਲੀਅਰ ਕਰਤਾ।